ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ। ਆ ਵੱਲਾ ਪ੍ਰੋਜੈਕਟ ਆ ਸਾਡੇ ਲਾਗੇ, ਇੱਥੇ ਅਸੀਂ ਵਰਲਡ ਬੈਂਕ ਤੇ ਮੋਦੀ ਸਰਕਾਰ ਦੀ ਅਰਥੀ ਫੂਕੀ ਆ ਵੀ ਜਿਹੜੇ ਵਰਲਡ ਬੈਂਕ ਦੀਆਂ ਹਦਾਇਤਾਂ ਅਨੁਸਾਰ Punjab ਦੇ ਵਿੱਚ ਵੱਲਾ, ਫਾਜ਼ਿਲਕਾ, ਮੋਗਾ, ਲੁਧਿਆਣਾ ਵਿੱਚ ਪ੍ਰੋਜੈਕਟ ਲੱਗ ਰਹੇ ਆ, ਇਹ ਮਾਨ ਸਰਕਾਰ ਮਤਾ ਪਾਸ ਕਰਕੇ ਉਹਨਾਂ ਨੂੰ ਰੱਦ ਕਰਾਵੇ। ਝੋਨੇ ਤੋਂ ਇਲਾਵਾ ਬਾਕੀ ਤੇਈ ਫਸਲਾਂ ਦੀ ਜਿਹੜਾ ਵਾ ਸੀ ਟੂ ਫਾਰਮੂਲੇ ਅਨੁਸਾਰ ਸਾਨੂੰ ਭਾਅ ਦਿੱਤੇ ਜਾਣ। ਨਹਿਰੀ ਖੇਤਰ 'ਚ ਵੱਧ ਤੋਂ ਵੱਧ ਜਿਹੜਾ ਵਾ ਉਹ ਰਕਬਾ ਸਿੰਚਾਈ ਦੇ ਹੇਠ ਲਿਆਂਦਾ ਜਾਵੇ ਤੇ ਜਿਹੜੀਆਂ ਫੈਕਟਰੀਆਂ ਪ੍ਰਦੂਸ਼ਣ ਫੈਲਾ ਰਹੀਆਂ ਵਾ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਤੇ ਪੋਲੂਟਡ ਪਾਣੀ ਜਿਹੜਾ ਵਾ ਉਹ ਮੁੜ ਸੋਧ ਕੇ ਜਿਹੜਾ ਵਾ ਉਹ ਜ਼ਮੀਨ ਦੇ ਹੇਠ ਭੇਜਿਆ ਜਾਵੇ। ਤਾਂ ਮੋਦੀ ਸਰਕਾਰ ਦੀ ਅਰਥੀ ਇਸ ਕਰਕੇ ਫੂਕੀ ਆ ਵੀ ਮੋਦੀ ਸਰਕਾਰ ਦੇ ਖੇਤੀਬਾੜੀ ਮੰਤਰੀ ਜੀ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਤੋਂ ਮੁੱਕਰ ਗਏ ਤਾਂ ਉਹਨਾਂ ਕਿਹਾ ਵੀ ਅਸੀਂ ਕਿਸਾਨਾਂ ਨਾਲ ਇਹ ਵਾਅਦਾ ਹੀ ਨਹੀਂ ਕੀਤਾ ਹੈਗਾ। ਤਾਂ ਇਸ ਕਰਕੇ ਜਿਹੜੀ ਐਮਐਸਪੀ ਦੇ ਨਾਂ ਤੇ ਕਮੇਟੀ ਦਲਾਲ ਹਾਕਮਾਂ ਤੇ ਉਹਨਾਂ ਦੇ ਪੱਖੀ ਕਿਸਾਨਾਂ ਤੇ ਉਹ ਦੂਸਰੇ ਲੋਕਾਂ ਦੀ ਬਣੀ ਹੋਈ ਆ, ਅਸੀਂ ਉਹਨੂੰ ਰੱਦ ਕਰਦੇ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਔਰ ਮੋਦੀ ਸਰਕਾਰ ਨੂੰ ਇਹ ਚੇਤਾਵਨਾ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ ਵੀ ਆਹ ਲੋਕਾਂ ਤੋਂ ਸਰਕਾਰ ਨਹੀਂ ਵੱਡੀ ਹੈਗੀ, ਤੁਹਾਡੇ ਹੱਥਾਂ ਨਾਲ ਵਿਸ਼ਵ ਵਪਾਰ ਸੰਸਥਾ ਭਾਵੇਂ ਤੁਹਾਡੇ ਮਗਰ ਆ, ਬਹੁਤ ਵੱਡੀ ਤੁਹਾਡੇ ਕੋਲ ਤਾਕਤ ਹੈ, ਮੀਡੀਆ ਦੀ ਤਾਕਤ ਹੈ, ਤੁਹਾਡਾ ਝੂਠ ਰੋਜ਼ ਚੱਲਦਾ ਵਾ, ਪਰ ਇਹ ਨੀਤੀ ਇੱਕ ਗਰੰਟੀ ਕਾਨੂੰਨ ਬਣਾਵਾਂਗੇ, ਨਹੀਂ ਤਾਂ ਦੋ ਹਜ਼ਾਰ ਚੌਵੀ ਵਿੱਚੋਂ ਪੱਤਾ ਸਾਫ਼ ਹੋਊਗਾ। ਅੱਜ ਇਹ ਜਿਹੜਾ ਪੰਜ ਰੋਜ਼ਾ ਧਰਨਾ ਚੱਲ ਰਿਹਾ ਦੋ ਜਥੇਬੰਦੀਆਂ ਦਾ, ਅੱਜ ਇਹਦਾ ਦੂਸਰਾ ਦਿਨ ਆ ਤੇ ਲਗਾਤਾਰ ਮੋਰਚਾ ਪੰਜ ਦਿਨਾਂ ਤੱਕ ਇਸੇ ਤਰ੍ਹਾਂ ਜਾਰੀ ਰਹੂਗਾ। ਔਰ ਘਰ ਘਰ ਤੱਕ ਜਿਹੜਾ ਵਾ ਕਾਰਪੋਰੇਟ ਘਰਾਣੇ ਜਿਵੇਂ Punjab ਤੇ ਦੇਸ਼ ਦੇ ਪਾਣੀਆਂ ਤੇ ਕਬਜ਼ਾ ਕਰਨ ਆਇਆ, ਉਹ ਤੋਂ ਜਾਗਰਤ ਕਰਾਂਗੇ ਤੇ ਕਿਸੇ ਵੀ ਕੀਮਤ ਤੇ Punjab ਦਾ ਪਾਣੀ Punjab ਦੇ ਲੋਕਾਂ ਨੂੰ ਵੇਚਣ ਨਹੀਂ ਦਿਆਂਗੇ। ਧੰਨਵਾਦ।